ਹਨ।
ਸ੍ਰੀ ਸਤਿਗੁਰ ਤਬ ਹਿਰਦੇ ਵਿਚਾਰਾ।
ਤਦੋਂ ਸ਼੍ਰੋਮਣੀ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਹਿਰਦੇ ਵਿੱਚ ਇਹ ਵਿਚਾਰ ਕੀਤੀ ਹੈ।
ਇਸ ਕੇ ਉਪਜਹਿ ਬਲੀ ਉਦਾਰਾ।
ਹੁਣ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਆਉਣ ਵਾਲੇ ਸਮੇਂ ਦੀ ਜਾਣ ਕੇ ਕਹਿਣ ਲੱਗੇ, ਇਹ ਬਾਲਕ ਜਿੱਥੇ ਮਹਿਮਾ ਹੋਈ ਨਾ ਵੀ ਉਹਨਾਂ ਨੇ ਸੀਸ ਦੇ ਕੇ ਧਰਮ ਰੱਖਿਆ ਕਰਨੀ ਏ, ਹੁਣ ਗੁਰੂ ਹਰਗੋਬਿੰਦ ਸਾਹਿਬ ਜੀ ਉਹ ਤੋਂ ਵੀ ਅੱਗੇ ਵੇਖ ਕੇ ਕਿ ਇਹਨਾਂ ਦੇ ਘਰ ਵਿੱਚ ਇੱਕ ਬੜਾ ਬਲੀ ਬਹਾਦਰ ਯੋਧਾ ਪੈਦਾ ਹੋਵੇਗਾ।
ਰਣ ਬਹਾਦਰੀ ਕਰਹਿ ਬਡੇਰੀ।
ਉਹ ਯੋਧਾ ਪ੍ਰਗਟ ਹੋ ਕਰਕੇ ਮੈਦਾਨੇ ਜੰਗ ਅੰਦਰ ਬਹੁਤ ਬਹਾਦਰੀ ਕਰੇਗਾ, ਜੰਗ ਯੁੱਧ ਲੜੇਗਾ, ਸਰਬੰਸ ਵਾਰੇਗਾ। ਇੰਨੀ ਬਹਾਦਰੀ ਵਾਲਾ ਸੂਰਮਾ ਹੋਵੇਗਾ ਕਿ ਉਹਨਾਂ ਦੇ ਧਨਖ ਤੋਂ ਚੱਲਿਆ ਇੱਕ ਇੱਕ ਤੀਰ 10-10 ਹਜ਼ਾਰ ਵੈਰੀਆਂ ਦੇ ਵਿੱਚੋਂ ਦੀ ਲੰਘ ਕੇ ਧਰਤੀ 'ਚ ਗੱਡਿਆ ਜਾਏਗਾ। ਇਹੋ ਜਿਹਾ ਬਹਾਦਰੀ ਕਰਨ ਵਾਲਾ ਸੂਰਮਾ ਇਹਨਾਂ ਦੇ ਘਰ ਵਿੱਚ ਪੈਦਾ ਹੋਣਾ ਹੈ।
ਇਹ ਨਿਰਭੈ ਜਰ ਤੁਰਕ ਉਖੇਰੀ।
ਉਹ ਬੜਾ ਨਿਰਭੈ ਹੋਵੇਗਾ ਅਤੇ ਇਹ ਬਾਲਕ ਨਿਰਭੈ ਹੋਣਗੇ, ਇਹਨਾਂ ਨੇ ਤੁਰਕਾਂ ਦੀ ਜੜ ਪੁੱਟ ਦੇਣੀ ਹੈ ਇਸ ਰਾਜ ਤੋਂ।
ਸੁਤ ਬਹਾਦਰੀ ਤੇਗ ਕਰੇ ਹੈ।
ਸੋ ਇਸ ਤਰ੍ਹਾਂ ਇਹ ਸਪੁੱਤਰ ਸਾਡਾ ਤੇ ਫਿਰ ਇਹਨਾਂ ਦਾ ਅੱਗੇ ਸਪੁੱਤਰ ਜਿਹੜਾ ਬਹਾਦਰ ਪੈਦਾ ਹੋਣਾ, ਤੇਗ ਦੀ ਬਹਾਦਰੀ ਕਰਨਗੇ, ਸ਼ਸਤਰਾਂ ਦੀ ਬਹਾਦਰੀ ਕਰਨਗੇ, ਲੜਨਗੇ ਜੰਗ ਯੁੱਧ।
ਸਤਰ ਬ੍ਰਿੰਦ ਕੋ ਜੰਗ ਖਪੈ ਹੈ।
ਬਹੁਤੇ ਬਹੁਤੇ ਵੈਰੀਆਂ ਨੂੰ, ਦੁਸ਼ਮਣਾਂ ਨੂੰ ਮੈਦਾਨੇ ਜੰਗ ਅੰਦਰ ਨਾਸ ਕਰ ਦੇਣਗੇ।
ਜਾਂ ਤੇ ਤੇਗ ਬਹਾਦਰ ਨਾਮ।
ਇਸ ਕਰਕੇ ਇਹਨਾਂ ਦਾ ਨਾਮ ਵੀ ਤੇਗ ਬਹਾਦਰ ਹੀ ਰੱਖਣਾ ਚਾਹੀਦਾ ਹੈ। ਇਸ ਪ੍ਰਕਾਰ ਬਹੁਤਾਤ ਆਮ ਤੌਰ ਤੇ ਸੋ ਇਤਿਹਾਸਕਾਰਾਂ ਦੀਆਂ ਰਾਵਾਂ ਅਨੁਸਾਰ ਕਈ ਕੁਝ ਹੋਰ ਦਲੀਲਾਂ ਦਿੱਤੀਆਂ ਜਾਂਦੀਆਂ ਨੇ, ਪਰ ਇਸ ਗ੍ਰੰਥ ਅਨੁਸਾਰ ਸਤਿਗੁਰੂ ਜੀ ਦਾ ਆਰੰਭ ਵੇਲੇ ਹੀ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਆਪਣੇ ਆਉਣ ਵਾਲੇ ਸਮੇਂ ਵਿੱਚ ਕੀ ਬਹਾਦਰੀ ਹੋਣੀ ਏ, ਉਹਨਾਂ ਦੇ ਗ੍ਰਹਿ ਵਿਖੇ ਸਾਹਿਬਜ਼ਾਦਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਪ੍ਰਗਟ ਹੋ ਕੇ ਕੀ ਤੇਗ ਦੀ ਬਹਾਦਰੀ ਕਰਨੀ ਏ, ਉਹ ਸਭ ਕਾਸੇ ਨੂੰ ਜਾਣ ਕੇ ਉਹਨਾਂ ਦਾ ਨਾਮ ਤੇਗ ਬਹਾਦਰ ਹੀ ਰੱਖਿਆ ਹੈ।
ਧਰਿਓ ਵਿਚਾਰ ਗੁਰੂ ਅਭਿਰਾਮ।
ਇਸ ਤਰ੍ਹਾਂ ਬੜੀ ਸੁੰਦਰ ਵਿਚਾਰ ਕਰਕੇ ਬੜੀ ਸੁੰਦਰਤਾ ਵਾਲਾ ਇਹ ਸੁੰਦਰ ਨਾਮ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਰੱਖਣਾ ਕੀਤਾ ਹੈ।